ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਦੋ ਵੱਖ-ਵੱਖ ਥਾਵਾਂ ਤੋਂ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਨਾਲ ਨੇੜੇ-ਤੇੜੇ ਦੇ ਇਲਾਕਿਆਂ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸ ਦੇਈਏ, ਫਿਲਹਾਲ ਮ੍ਰਿਤਕ ਨੌਜਵਾਨਾਂ ਦੀ ਪਛਾਣ ਜਿਹੜੀ ਹੈ ਉਹ ਨਹੀਂ ਹੋ ਪਾਈ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਤਿੰਨਾਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਮੁਰਦਾ ਘਰ ਦੇ ਵਿੱਚ ਭੇਜ ਦਿੱਤਾ ਹੈ ਅਤੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਤਿੰਨੇ ਨੌਜਵਾਨ 30 ਸਾਲ ਤੋਂ ਘੱਟ ਦੀ ਉਮਰ ਦੇ ਦੱਸੇ ਜਾ ਰਹੇ ਨੇ ਤੇ ਜਾਣਕਾਰੀ ਅਨੁਸਾਰ ਦੋ ਨੌਜਵਾਨ ਦੀਨਾਨਗਰ ਦੇ ਨਜ਼ਦੀਕੀ ਪਿੰਡ ਡੀਡਾ ਸਾਂਸੀਆਂ ਵਿਖੇ ਮ੍ਰਿਤ ਹਾਲਤ ਵਿੱਚ ਜਿਹੜੇ ਨੇ ਉਹ ਮਿਲੇ ਨੇ, ਜਦਕਿ ਇੱਕ ਹੋਰ ਨੌਜਵਾਨ ਦੀ ਲਾਸ਼ ਡੀਡਾ ਸਾਂਸੀਆਂ ਦੇ ਇੱਕ ਘਟਨਾ ਸਥਲ ਤੋਂ ਲਗਭਗ 2 ਕਿਲੋਮੀਟਰ ਦੀ ਦੂਰੀ ਦੀਨਾਨਗਰ ਪਠਾਨਕੋਟ ਰੋਡ ਤੇ ਭੱਠੇ ਨੇੜੇ ਸੜਕ ਕਿਨਾਰੇ ਇੱਕ ਸੁੰਨਸਾਨ ਖਾਲੀ ਜਗ੍ਹਾ ਤੋਂ ਮਿਲੀ ਹੈ। ਪਹਿਲੀ ਨਜ਼ਰ ਵਿੱਚ ਮ੍ਰਿਤਕ ਨੌਜਵਾਨਾਂ ਦੇ ਸਰੀਰ ਤੇ ਚੋਟ ਦਾ ਕੋਈ ਨਿਸ਼ਾਨ ਜਿਹੜਾ ਹੈ ਉਹ ਨਜ਼ਰ ਨਹੀਂ ਆ ਰਿਹਾ, ਇਸ ਲਈ ਇਹਨਾਂ ਦੀ ਮੌਤ ਦੇ ਕਾਰਨ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਇਸ ਦਾ ਖੁਲਾਸਾ ਹੋ ਜਾਵੇਗਾ। ਫਿਲਹਾਲ ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਇੱਥੇ ਵੀ ਦੱਸਣਾ ਜ਼ਰੂਰੀ ਬਣਦਾ ਹੈ ਕਿ ਡੀਡਾ ਸਾਂਸੀ ਇਲਾਕਾ ਨਜਾਇਜ਼ ਸ਼ਰਾਬ ਅਤੇ ਹੋਰ ਨਸ਼ਿਆਂ ਦੀ ਵਿਕਰੀ ਲਈ ਕਾਫੀ ਜ਼ਿਆਦਾ ਬਦਨਾਮ ਹੈ।
ਤਿੰਨ ਡੈੱਡ ਬੋਡੀਆਂ ਜੀ, ਇਹ ਵੀ ਹੋ ਸਕਦਾ ਹੋਰ ਵੀ ਨਿਕਲਣ, ਜਿੱਦਾਂ ਦਾ ਸ਼ੱਕ ਪੈ ਰਿਹਾ, ਕਿਉਂਕਿ ਦੋ ਡੈੱਡ ਬੋਡੀਆਂ ਸਾਨੂੰ ਉੱਥੋਂ ਮਿਲੀਆਂ, ਇੱਕ ਡੈੱਡ ਬੋਡੀ ਥੋੜ੍ਹੀ ਜਿਹੀ 1 ਕਿਲੋਮੀਟਰ ਅੱਗੇ ਆ ਕੇ ਮਿਲੀ ਹੈ ਜੀ। ਪਿੰਡ ਦੋ ਡੈੱਡ ਬੋਡੀ ਜਿਹੜੀ ਡੀਡੇ ਪਿੰਡ ਤੋਂ ਮਿਲੀਆਂ, ਬਿਲਕੁਲ ਪਿੰਡ ਦੇ ਵਿੱਚੋਂ ਹੀ, ਤੇ ਇੱਕ ਜਿਹੜੀ ਹੈ ਝੰਗੀ ਪਿੰਡ ਤੋਂ ਮਿਲੀ ਜੀ। ਪੁਲਿਸ ਹੁਣ ਪੋਸਟਮਾਰਟਮ ਲਈ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਗਈ ਹੈ ਜੀ। ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਜੀ ਇਹ, ਜਿਹੜਾ ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੱਲ ਰਿਹਾ ਜੀ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜ਼ਰੂਰ ਇਹ 'ਤੇ ਨਕੇਲ ਪਾਓ, ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤ ਨਾ ਮਰਨ ਜੀ। ਤੇ ਪ੍ਰਸ਼ਾਸਨ ਅੱਗੇ, ਸੀਐਮ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਇਹਨੂੰ ਜ਼ਰੂਰ ਰੋਕਿਆ ਜਾਏ ਜੀ, ਨਕੇਲ ਪਾਈ ਜਾਏ।
ਦੇਖੋ, ਇਹ ਡੀਡਾ ਸਾਸੀਆਂ ਪਿੰਡ ਹੈ ਤੇ ਇੱਥੇ ਅਸੀਂ ਆਏ ਹਾਂ ਦੇਖਣ ਵਾਸਤੇ ਤੇ ਬਾਡੀਜ਼ ਦੀ ਅਜੇ ਆਇਡੈਂਟੀਫਿਕੇਸ਼ਨ ਨਹੀਂ ਹੋਈ ਹੈ ਔਰ ਇੱਕੋ ਜਗ੍ਹਾ ਨਹੀਂ ਮਿਲੀਆਂ ਤਿੰਨ ਬਾਡੀਜ਼ ਜਿਹੜੀਆਂ, ਦੋ ਇੱਕ ਜਗ੍ਹਾ ਸੀਗੀਆਂ, ਇੱਕ ਦੂਸਰੀ ਜਗ੍ਹਾ ਸੀਗੀ ਔਰ ਤਿੰਨਾਂ ਨੂੰ ਅਸੀਂ ਫਿਲਹਾਲ ਮੋਰਚਰੀ ਵਿੱਚ ਆਇਡੈਂਟੀਫਿਕੇਸ਼ਨ ਵਾਸਤੇ ਭੇਜ ਦਿੱਤਾ।
ਸਰ, ਕੀ ਲੱਗਦਾ ਕਿ ਇਹ ਨਸ਼ੇ ਕਰਕੇ ਡੈਥ ਹੋਈ ਹੋਗੀ? ਕਿਉਂਕਿ ਲੱਗਾ ਪਤਾ ਕਿ ਲਾਗੋਂ ਇੰਜੈਕਸ਼ਨ ਵਗੈਰਾ ਜਿਹੜੇ
ਨਹੀਂ, ਅਜੇ ਕੁਝ ਵੀ ਨਹੀਂ ਇਹੋ ਜਿਹੀ ਗੱਲ ਕਹਿ ਸਕਦੇ ਕੁਝ ਵੀ, ਆਪਣਾ ਬਹੁਤ ਅਰਲੀ ਸਟੇਟਮੈਂਟ ਹੋਏਗੀ। ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਅਸਲੀਅਤ ਹੋਏਗੀ ਪ੍ਰੈਸ ਨੂੰ ਦੱਸ ਦਿੱਤੀ ਜਾਏਗੀ।